ਵਾਰਡ ਨੰਬਰ 15 ਚ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਭਾਜਪਾ ਯੂਥ ਵਿੰਗ ਦੇ ਸੂਬਾ ਮੀਤ ਪ੍ਰਧਾਨ ਨੀਰਜ ਜਿੰਦਲ ਭਗਤ ਸਿੰਘ ਚੌਂਕ ਬਨਾਲਾ ਵਿਖੇ ਮਰਨ ਵਰਤੇ ਬੈਠ ਗਏ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਉਹਨਾਂ ਦਾ ਮਰਨ ਵਰਤ ਅਣਮਿੱਥੇ ਸਮੇਂ ਲਈ ਜਾਰੀ ਰਹੇਗਾ। ਅੰਮ੍ਰਿਤਿ ਤੇ ਕੇਸੂ ਮੁੱਦੇ ਨੂੰ ਲੈ ਕੇ ਤੁਸੀਂ ਅੱਜ ਇਸ ਕੋਰਟਬਾਲ ਦੇ ਬੈਠਿਆਂ ਦਾ ਮਤਲਬਕਤ ਬਣੇ। ਇਹ ਮੁੱਦਾ ਨਹੀਂ ਜੀ ਇਹ ਲੋਕਲ ਜਾਣਵਾਲ ਦਾ ਸਵਾਲ ਹੈ ਜਿਹਦੇ ਕਰਕੇ ਮੈਂ ਅੱਜ ਮਨਾਬਰਤ ਤੇ ਬੈਠਾ ਹਾਂ ਇਹ ਵਾਰਡ ਨੰਬਰ 15 ਵਿੱਚੋਂ ਮੇਰੇ ਮਾਤਾ ਸ਼੍ਰੀਮਤੀ ਸੋਹਿਆ ਦੇ ਕੌਂਸਲਰ ਵੀ ਅਸੀਂ ਜਿਹੜੇ ਇਲੈਕਸ਼ਨ ਲੜ ਰਹੇ ਸੀ ਤਾਂ ਉਹ ਜੀ ਵਾਰਡ ਨਾ ਪਾਦਾ ਕਿ ਕਿ ਮੇਰਾ ਵਾਰਡ ਮੇਰਾ ਪਰਿਵਾਰ ਹੈ ਵਾਰਡ ਦੇ ਵਿੱਚ ਲਗਭਗ 1 ਸਾਲ ਤੋਂ ਗੰਦੇ ਪਾਣੀ ਦੀ ਬਹੁਤ ਵੱਡੀ ਦਿੱਕਤ ਆ ਰਹੀ ਹੈ ਜੋ ਕਿ ਅਸੀਂ ਮਾਨਜੂ ਪ੍ਰਸ਼ਾਸਨ ਨੂੰ ਵੀ ਇਸ ਸੰਬੰਧੀ 1 ਸਾਲ ਤੋਂ ਲਗਭਗ ਸ਼ਿਕਾਇਤਾਂ ਦੇ ਆ ਰਹੇ ਹਨ ਪਰ ਪ੍ਰਸ਼ਾਸਨ ਵੱਲੋਂ ਅਸੀਂ ਕੋਈ ਕਾਰਵਾਈ ਨਾ ਕੀਤੀ ਗਈ ਹਉਂਦੂ ਨੂੰ ਮੋਮ ਦੇਖਾ ਸਰਦਾਰ ਇਹ ਆਪ ਬਲਬ ਪਾਣੀ ਪੀਣ ਦੇ ਲੋਕਾਂ ਨੂੰ ਮਜਬੂਰ ਕੀਤਾ ਜਾਂਦਾ ਪ੍ਰਸ਼ਾਸਨ ਵੱਲੋਂ ਵੀ ਆਹ ਦੇਖੋ ਪਾਣੀ ਦੇਖਾ ਜੋ ਦੇਖਾ ਦੇਖਾ ਦੇਖਣਾ ਪਰ ਫਤ ਨਹੀਂ ਕਰਦੇ ਉਹ ਕਿਹੜਾ ਕੀ ਖੰਦ ਕਰਾਂਗੇ ਇਹਨਾਂ ਦੇ ਬਿਮਾਰੀਆਂ ਫੈਲ ਰਹੀਆਂ ਹੋ ਰਹੀਆਂ ਸਾਡੀ ਬਿਮਾਰੀਆਂ ਫੈਲ ਰਹੀ ਹੈ ਜੀ ਬੱਚੇ ਬੱਚੇ ਬਿਮਾਰ ਹੋ ਰਹੇ ਆ ਉਹ ਇਹ ਜੰਦੀ ਮੈਂ ਦਿਖਾ ਨਹੀਂ ਸਕਦਾ ਤਾਂ ਸਾਡੀ ਪ੍ਰਸ਼ਾਸਨ ਤੋਂ ਹੀ ਮੰਗ ਹੈ ਕਿ ਇਹਨੂੰ ਜਲਦ ਜਲਦ ਟੈਂਡਰ ਦਾ ਲੱਗ ਚੁੱਕਿਆ ਸੀ ਵੀ ਉਹ ਚੋਰ ਕਮਿਸ਼ਨ ਤੋਂ ਮਨਜ਼ੂਰੀ ਲੈ ਕੇ ਇਹ ਟੈਂਡਰ ਲਗਾ ਕੇ ਕੰਮ ਜਲਦ ਜਲਦ ਅੱਜ ਕੱਲ ਸ਼ੁਰੂ ਕਰਵਾਇਆ ਜਾਵੇ ਤਾਂ ਕਿ ਲੋਕ ਮੌੜੇ ਤੋਂ ਬਚ ਸਕਣ। ਰੂਲਿੰਗ ਪਾਰਟੀ ਦੇ ਜਿਹੜੇ ਮੈਂ ਇਹ ਕਹਿੰਦਾ ਹਾਂ। ਰੂਲਿੰਗ ਪਾਰਟੀ ਧਿਆਨ ਚਾਹੀਦਾ ਮਾਦੂ ਮੀਤੇਰ ਜੀ ਧਿਆਨ ਚਾਹੀਦਾ ਆਪਣੇ ਵੱਡੇ ਉਹਨਾਂ ਨਾਲ ਮਰੀ ਗੱਲ ਵੀ ਹੋਈ ਤੇ ਮੈਂ ਦੱਸਿਆ ਵੀ ਤੁਹਾਨੂੰ। ਉਹ ਮੈਂ ਕੀ ਮਤ ਕਰਦੇ। ਉਹ ਪ੍ਰਸ਼ਾਸਨ ਦੇ ਜੀ ਮੰਗ ਕੇ ਚੋਣ ਕਮਿਸ਼ਨ ਇਹਦੀ ਮਨਜ਼ੂਰੀ ਦੇਵੇ। ਤੇ ਅਸੀਂ ਕੰਮ ਉਹ ਜਲਦੀ ਜਲਦੀ ਲਗਾ ਲਗਾ ਸੀ ਕਿਉਂਕਿ ਇਹ ਚੋਣ ਕਮਿਸ਼ਨ ਤੇ ਇਹਦੇ ਅਜੇ ਤਾਂ ਲਾਗੂ ਨਹੀਂ ਹੁੰਦੀ ਆ। ਇਹ ਅਮਰਜੈਂਸੀ ਸਟਾਫਰ ਦੇ ਵਿੱਚ ਆਉਂਦਾ ਇਹ ਕੰਮ। ਕਲ ਲੋ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ ਇਹ ਧਰੋ ਜੂਈ ਹੋਣ ਚੀਜ਼ਾਂ ਹੈਗੀਆਂ ਇਹ ਤਾਂ ਹਵਾ ਪਾਣੀ ਦਾ ਸਬਸੇ ਸਾਫ਼ ਤੀਰ ਹੈਗੇ ਸੇਟ ਦੇ ਮਰਨ ਮੱਥੇ ਬੈਠਿਆ ਹੁਣ ਸਰਕਾਰੀ ਅਧਿਕਾਰੀ ਘਰੋਂ ਸਦਵਾਣ ਆਇਆ ਨਹੀਂ ਵੀ ਕੋਈ ਵੀ ਅਧਿਕਾਰੀ ਨਹੀਂ ਆਇਆ ਕਿ ਅਧਿਕਾਰ ਦਾ ਫਰਕ ਕੀ ਨਹੀਂ ਹੈ ਜਦੋਂ ਇੱਕ ਸਾਲ ਤੋਂ ਲੋਕਾਂ ਨੂੰ ਬੰਦਾ ਪਾਣੀ ਪਿਲਾ ਰਹੇ ਹੈ ਉਹਨਾਂ ਨੂੰ ਵੀ ਲੱਗਦਾ ਕਿ ਫਰਕ ਵੀ ਜਾਏਗਾ ਕਦੋਂ ਕੀ ਬਰਕਰਾਰ ਬੱਦ ਮੌਜਾ ਸੀ ਦੇਈ ਦਮਾਂਗੇ ਲੱਖ ਰੁਪਏ ਦੋ ਰੁਪਏ ਬਾਅਦ ਪੱਤਾ ਜਾਏ ਕੰਪਨੀ ਕੋਲ ਹਾਂ ਅਨਮਿਤ ਸਮੇਂ ਤੇ ਇਹ ਗੱਡੀ ਮੱਗਾਂ ਮੰਨੇ ਨੇ ਦਿਨ ਰ ਆਉਂਦਾ ਫਿਨਾਂ ਕੁਝ ਖਾਵੇ ਫਿਰ ਕੁਝ ਪੀਵੇ ਇਹ ਚੱਲ ਜਾਈ ਜਾਏਗਾ। ਪਾਜਪਾ ਜੂਸ ਵਿੰਗ ਦੇ ਸਟੇਟ 22 ਪ੍ਰੈਜ਼ੀਡੈਂਟ ਸ਼੍ਰੀ ਨੀਰਜ ਜੀ ਅੱਜ ਸਵੇਰ ਤੋਂ ਧਗ ਸਿੰਘ ਚੌਕ ਬਰਨਾਲਾ ਵਿਖੇ ਮਰਨ ਮਰਤੇ ਬੈਠ ਗਏ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਾਤਾ ਜੀ ਵਾਰਡ ਨੰਬਰ 15 ਤੋਂ ਐਮਸੀ ਚੁਣੇ ਗਏ ਹਨ ਤੇ ਉਹਨਾਂ ਦੇ ਵਾਰਡ ਵਿੱਚ ਬਹੁਤ ਹੀ ਗੰਦਾ ਪਾਣੀ ਨਾਲਾ ਰਹੀ ਆ ਰਿਹਾ ਹੈ ਜੋ ਕਿ ਲੋਕਾਂ ਦੀ ਜਾਨ ਦੀ ਇਹ ਲਈ ਖਤਰਾ ਬਣ ਸਕਦਾ ਹੈ ਤੇ ਉਹ ਕਈ ਵਾਰ ਸ਼ਾਸਨ ਪ੍ਰਸ਼ਾਸਨ ਨੂੰ ਇਸ ਸੰਬੰਧੀ ਜਾਣੂ ਕਰਵਾ ਚੁੱਕੇ ਹਨ ਪਰ ਹਜੇ ਤੱਕ ਕਿਸੇ ਵੀ ਅਧਿਕਾਰੀ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਇਸ ਲਈ ਲੋਕਾਂ ਦੀ ਜਾਨ ਦੀ ਸੁਰੱਖਿਆ ਲਈ ਸਾਫ਼ ਪਾਣੀ ਦੀ ਮੰਗ ਨੂੰ ਲੈ ਕੇ ਉਹ ਪਾਕਿਸਤਾਂਗ ਚੌਕ ਬਣਾਵਾ ਵਿਖੇ ਮਰਨ ਵਰਤੇ ਬੈਠ ਗਿਆ ਹਨ ਅਤੇ ਜਿੰਨਾ ਚਿਰ ਉਹਨਾਂ ਦੀ ਮੰਗ ਪੂਰੀ ਨਹੀਂ ਕੀਤੀ ਜਾਂਦੀ ਸਾਫ ਪਾਣੀ ਨਾਲਾ ਵਿੱਚ ਨਹੀਂ ਆਉਣ ਲੱਗਦਾ ਉਹ ਮਰਨ ਵਰਤ ਤੋਂ ਨਹੀਂ ਉੱਠਣਗੇ ਉਹਨਾਂ ਨੇ ਕਿਹਾ ਕਿ ਉਹਨਾਂ ਰੂਲਿੰਗ ਪਾਰਟੀ ਦੇ ਮੰਤਰੀ ਮੀਤ ਹੇਰ ਨੂੰ ਵੀ ਇਹ ਸੰਬੰਧੀ ਜਾਣਕਾਰੀ ਦੇ ਦਿੱਤੀ ਹੈ ਅਤੇ ਉਹ ਹੁਣ ਮਰਨ ਵਰਤ ਜਾਰੀ ਰੱਖਣਗੇ ਜੇਕਰ ਉਹਨਾਂ ਦੀ ਮੰਗ ਨਾ ਪੂਰੀ ਹੋਈ ਤਾਂ ਉਹ ਇਸੇ ਤਰ੍ਹਾਂ ਭਗਤ ਸਿੰਘ ਚੌਕ 'ਤੇ ਬੈਠ ਕੇ ਅਣਖੰਦੇ ਬੈਠੇ ਰਹਿਣਗੇ ਬਰਨਾਤੋ ਪੱਤਰਕਾਰ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज